ਵੇ ਆ ਆਪਣੇ ਆਇਰਲੈਂਡ ਤੋਂ।
ਅੱਛਾ
ਆ ਇਹਨਾਂ ਦੀ ਨਿਸ਼ਾਨੀ ਹੁੰਦੀ ਆ, ਕੰਨ ਤੇ ਮੋਹਰ ਹੁੰਦੀ ਆ ਇਹਨਾਂ ਦੇ।
ਅੱਛਾ, ਆਹ ਆਹ ਮਾਰੋ ਮਾੜਾ ਖਾਂ ਅੰਦਾਜ਼ਾ ਜਾਂ ਮਾਰੋ ਖਾ, ਕਿੱਡੀ ਕੁ ਹੋਊਗੀ ਹੀਰੇ ਘੋੜੇ ਦੀ ਬੱਚੀ? ਉਹ ਇਹ ਨਾ ਮੇਲ ਆ ਨਾ ਫੀਮੇਲ ਆ ਇਹ?
ਹਾਂਜੀ ਹਾਂਜੀ, ਇਹ ਉਹ ਆ ਜੀ।
ਅੱਛਾ ਅੱਛਾ, ਸੇਵਾ ਕਰਨ ਵਾਸਤੇ ਰੱਖਿਆ।
ਸੇਵਾ ਕਰਨ ਵਾਸਤੇ ਰੱਖਿਆ ਜੀ। ਆਪਾਂ ਬਾਹਰ ਕੱਢ ਕੇ।
ਇਹਦਾ ਨੱਕ ਠੰਡ ਨਾਲ ਹੀ ਲਾ ਲਾ ਕੇ ਨਸਲ ਹੀ ਇਹੋ ਜੀ ਆ?
ਨਹੀਂ, ਇਹ ਨਸਲ ਹੀ ਇਹੋ ਜਿਹੀ ਆ ਜੀ।
ਅੱਛਾ, ਸਪੈਸ਼ਲ ਫੁੱਲ ਹੀ ਬਣਿਆ ਹੋਇਆ।
ਹਾਂਜੀ,
ਚਲੋ ਜੀ, ਇਹ YouTube ਦੀਆਂ ਆਹ ਦੇਖੋ ਕਿੰਨੀਆਂ ਨੀਲੀਆਂ ਖੜੀਆਂ, ਦੇਖੋ ਜਾਨਵਰਾਂ ਦੇ ਵਿੱਚੋਂ ਇਹ ਬਣ ਗਿਆ ਚੈਂਪੀਅਨ, ਪਹਿਲੇ ਨੰਬਰ ਤੇ ਇਹ ਝੋਟਾ ਗਿਆ ਆ ਸੱਜਣੋ।
ਆਪਦੀਆਂ ਚੈਂਪੀਅਨ
ਇਸ ਕਰਕੇ ਐਡੇ ਵੱਡੇ ਕਿਉਂ ਚੱਲ ਪਈ ਨਾ ਰਿਕਾਰਡਿੰਗ ਸਟਾਰਟ। ਮੰਨ ਲਓ ਆ ਕੈਮਰੇ ਦੀ ਮੌਜ ਬਹੁਤ ਆ, ਜਦੋਂ ਇਹਨੂੰ ਸਟਾਰਟ ਰਿਕਾਰਡਿੰਗ ਕਹਿ ਦਈਏ ਨਾ, ਉਦੋਂ ਹੀ ਰਿਕਾਰਡਿੰਗ ਚੱਲ ਪੈਂਦੀ ਆ। ਅਮਰਤ, ਆਹ ਬੰਦੇ ਨੂੰ ਸਾਡੇ ਨੂੰ ਹੈਗਾ ਜਾਨਵਰਾਂ ਦਾ ਸ਼ੌਂਕ ਬਾਹਲਾ ਜ਼ਿਆਦਾ।
ਹਾਂਜੀ ਹਾਂਜੀ।
ਇਹਨੂੰ ਇੱਕ ਪਾਰਟੀ ਤੇ ਲੈ ਕੇ ਆਇਆ ਮੈਂ ਸਮਾਲਸਰ ਪਿੰਡ ਦੇ ਵਿੱਚ, ਜਿਹੜੇ ਝੋਟੇ ਦੀ ਬਾਹਲੀ ਚਰਚਾ ਨਹੀਂ ਹੋਈ ਸੀਗੀ ਆਪਣਾ ਧਨੌਲੇ ਹਨਾ, ਉਹ ਝੋਟਾ ਅੱਜ ਤੈਨੂੰ ਦਿਖਾਉਣਾ।
ਹਾਂਜੀ ਹਾਂਜੀ। ਹਾਂਜੀ।
ਤੇ ਪਾਰਟੀ ਹੋ ਰਹੀ ਆ ਘਰੇ, ਬੰਦਿਆਂ ਦੇ ਘਰੇ ਯਾਰ ਨਾ ਠੁੱਕ ਦੇਖ ਓਏ ਅਮਰਤ, ਠੁੱਕ ਦੇਖ ਤੂੰ, ਠੁੱਕ ਦੇਖ। ਤੁਹਾਨੂੰ ਮੈਂ ਫਾਰਮ ਦਿਖਾਉਣਾ, ਵਿਜ਼ਿਟ ਕਰਾਉਣਾ ਫਾਰਮ। ਪਹਿਲਾਂ ਚੱਲ ਤੁਰ, ਤੈਨੂੰ ਮੈਂ ਦਿਖਾਉਣਾ। ਉਸ ਝੋਟਾ ਵੀ ਮੇਰੇ ਹਿਸਾਬ ਨਾਲ ਨਮਾ ਨਮੂ ਕੇ ਬਾਹਰ ਕੱਢ ਲਿਆ ਏ, ਤੇਲ ਤੂਲ ਮਲ ਲਿਆ ਹਨਾ ਪੂਰਾ।
ਹੂੰ, ਕੱਢ ਲਿਆ, ਤੇਲ ਤੂਲ ਮਾਰ ਲਿਆ।
ਉਹ ਇੱਕ ਗੱਲ ਹੋਰ ਦੇਖ ਓਏ, ਦੇਖਣ ਤਾਂ ਆਏ ਆਪਾਂ ਝੋਟਾ, ਉਹ ਦੇਖ ਝੋਟਾ, ਪਰ ਤੁਹਾਨੂੰ ਹੋਰ ਚੀਜ਼ਾਂ ਦਿਖਾਉਣਾ ਬਾਹਲੀਆਂ ਇੱਥੇ ਵੀ ਫਾਰਮ ਤੇ ਗੱਲਬਾਤ ਬਣਾਈ ਕਿਵੇਂ ਆ।
ਘੋੜੀਆਂ ਵੀ ਆ।
ਆਹ ਝੋਟਾ, ਇਹ ਝੋਟਾ ਮੰਨ ਲਓ ਜਿੱਤਿਆ ਮੇਲੇ ਤੋਂ ਧਨੌਲੇ ਵਾਲੇ ਤੋਂ। ਇਹ ਝੋਟਾ ਬੱਚਾ ਹੈਗਾ ਅਲਬਖਸ਼ ਦਾ, ਅਲਬਖਸ਼ ਬੱਚਾ ਹੈਗਾ ਕੁੱਕੀ ਕੰਡੇ ਵਾਲੇ ਝੋਟੇ ਦਾ, ਤੇ ਕੰਡੇ ਵਾਲਾ ਝੋਟਾ ਹੈਗਾ ਲੰਡੇ ਝੋਟੇ ਦਾ, ਤੇ ਲੰਡਾ ਝੋਟਾ ਹੈਗਾ ਸੂਰਜ ਝੋਟੇ ਦਾ। ਐਵੇਂ ਹੀ ਆ ਨਾ ਗੱਲਬਾਤ। ਤੇ ਆਹ ਗੱਭਰੂ ਆ ਇਹਦਾ ਓਨਰ, ਆਹ ਗੱਭਰੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੋਹਣਿਆ, ਸਤਿ ਸ੍ਰੀ ਅਕਾਲ। ਤੇਰਾ ਫਾਰਮ ਤੇ ਪਹਿਲਾਂ ਹੀ ਟੂਰ ਕਰਦੇ ਆ, ਉਹ ਤੋਂ ਬਾਅਦ ਪਹਿਲਾਂ ਤੇਰੇ ਆ ਆ ਘੋੜੀਆਂ ਵੀ ਤੇਰੀਆਂ ਹੀ ਆ।
ਹਾਂਜੀ, ਆਪਣੀ
ਆਹ ਦੇਖ ਘੋੜੀਆਂ ਮੱਲਾ ਗੱਭਰੂ ਕੋਲੇ। ਇਹ ਘੋੜੀਆਂ ਦਾ ਮੈਨੂੰ ਮਾੜਾ ਜਿਹਾ ਪਤਾ ਵੀ ਆਹ ਬੰਦਾ ਵਿੱਚ ਘੋੜੀਆਂ ਦੇ ਓਪਰਾ ਤਾਂ ਤੁਰਿਆ ਫਿਰਦਾ। ਇਹਦਾ ਪਿੰਡ ਹੈਗਾ ਸੇਖਾ, ਤੇ ਇਹ ਹੀਰੇ ਘੋੜੇ ਵਾਲਾ ਬੰਦਾ ਨੀ ਗਾ ਇਹ?
ਹਾਂਜੀ ਹਾਂਜੀ ਬਈ।
ਉਹੀ ਆ ਇਹ। ਇਹਦਾ ਵਿੱਚ ਹੈਗਾ ਕੋਈ ਬਲੱਡ ਸ਼ਲੱਡ ਇੱਥੇ, ਫਿਰ ਤਾਂ ਫਿਰਦਾ ਇਹ। ਮੈਨੂੰ ਸ਼ੱਕ ਪੈਂਦੀ ਆਹ ਹੀ ਆਪਣੇ ਵਾਲੇ ਦੀ ਆ,
ਇਹ ਵੀ ਆ ਵੀ ਬਈ ਦੋਨੇ ਹੀ
ਸਾਰੀਆਂ ਹੀਰੇ ਦੀਆਂ ਹੀ ਆ ਜੀ ਇਹ।
ਆ ਹੀਰੇ ਦੀ ਆ।
ਦੋਨੇ ਹੀਰੇ ਦੀਆਂ।
ਤੇ ਇਹਦੇ ਮਾੜਾ ਜਿਹਾ ਰਾਮਪਾਲ ਨੇੜੇ ਹੋਈ ਖਾ, ਮਾੜਾ ਜਿਹਾ ਪਤਾ ਲੱਗੇ ਲੋਕਾਂ ਨੂੰ ਵੀ ਕਿੱਡੀਆਂ ਕਿੱਡੀਆਂ ਕੁ ਹੋ ਜਾਂਦੀਆਂ ਹੀਰੇ ਦੀਆਂ। ਆਹ ਵੇਖ, ਮਾਰੋ ਮਾੜਾ ਖਾਂ ਅੰਦਾਜ਼ਾ ਜਾਂ ਮਾਰੋ ਖਾ, ਕਿੱਡੀ ਕੁ ਹੋਊਗੀ ਹੀਰੇ ਘੋੜੇ ਦੀ ਬੱਚੀ? ਲੈ ਵੀ ਮੇਰੇ ਹਿਸਾਬ ਨਾਲ ਰਾਮਪਾਲ ਲਾਗੇ ਹੋਣਗੇ ਅੰਦਾਜ਼ੇ ਵੀ ਕਿੱਡੀ ਕੁ ਹੋਊਗੀ ਹਨਾ ਇਹ।
ਹਾਂਜੀ ਹਾਂਜੀ ਬਈ।
ਤੇ ਦੂਜੀ ਕੋਲੇ ਵੀ ਜਾਈ ਖਾਂ, ਦੂਜੀ ਕੋਲੇ ਵੀ ਜਾਈ ਖਾਂ।
ਅਸੀਂ ਕਰਨ ਤਾਂ ਯਾਰ ਆਏ ਆ ਝੋਟੇ ਦੀ ਐਡ ਤੇ, ਮੇਰੇ ਹਿਸਾਬ ਨਾਲ ਅਸੀਂ ਪੈ ਨਿਕਲੇ ਘੋੜੇ ਨੂੰ। ਹੂੰ ਤੇ ਇੱਕ ਹੀ ਇੱਕ ਘੋੜੀ ਆਹਾ ਆ ਆ ਲਈ ਸੀ ਹਨਾ ਓਏ ਅਮਰਤ, ਆਹ ਲਈ ਸੀ ਪੁੱਤ ਇਹਨਾਂ ਨੇ ਨੀਲੀ।
ਹਾਂਜੀ ਹਾਂਜੀ।
ਇਹ ਸਾਰਾ ਉਣਬਾ ਕੁਣਬਾ ਇਹਦਾ ਇਹਦਾ। ਚੱਲ ਮਾੜਾ ਜਿਹਾ ਉਧਰਲੇ ਪਾਸੇ ਨੂੰ ਵੀ ਫਾਰਮ ਸਾਰਾ ਆ ਦੇਖੋ।
ਆ ਜਾਓ
ਹਜੇ ਅਸੀਂ ਵੀਡੀਓ ਵੂਡੀਓ ਤਾਂ ਬਣਾਉਣੀ ਆ, ਆ ਤਾਂ ਬਸ ਅਸੀਂ ਕਹਿੰਦੇ ਹੁੰਦੇ ਕੱਚਾ ਪਿੱਲਾ ਜਿਹਾ ਟੂਰ ਕਰਦੇ ਫਿਰਦੇ ਆ। ਜਾਨਵਰ ਮੁੰਡੇ ਕੋਲੇ ਬਾਹਲੇ ਚੰਗੇ ਰੱਖੇ ਕਰਕੇ ਮੈਂ ਕਿਹਾ ਯਾਰ ਮਾੜਾ ਮੋਟਾ ਗੇੜਾ ਦੇਣਾ ਚਾਹੀਦਾ ਸਾਰੇ ਕਿਤੇ ਹੀ। ਆ ਜਾ ਤੁਹਾਨੂੰ ਇੱਕ ਹੋਰ ਦਿਖਾਉਣ। ਪਹਿਲਾਂ ਮੈਨੂੰ ਉਹ ਬੱਕਰਾ ਦਿਖਾ, ਬੱਕਰਾ ਜਿਹਦੀ ਗੱਲਬਾਤ ਬਾਪੂ ਬਾਹਲੀ ਕਰਦਾ ਹੁੰਦਾ, ਕਹਿੰਦੇ ਪੰਦਰਾਂ ਸਾਲਾਂ ਦਾ ਬੱਕਰਾ ਹੈਂ।
ਆ ਜਾਓ ਜੀ। ਹਾਂਜੀ, ਹੋ ਗਿਆ ਜੀ ਉਹ ਤੇਰਾਂ ਸਾਢੇ ਤੇਰਾਂ ਸਾਲਾਂ ਦਾ, ਇੱਥੇ ਕੁ ਜੀ ਉਮਰ ਆ ਉਹਦੀ।
ਅੱਛਾ, ਤੇਰਾਂ ਸਾਢੇ ਤੇਰਾਂ ਸਾਲਾਂ ਦਾ ਬੱਕਰਾ ਤੇ ਅੱਛਾ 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 ਉਹ ਮਤਲਬ ਜਿਹੜੇ ਮਤਲਬ ਇਹ ਨਾ ਮੇਲ ਆ ਨਾ ਫੀਮੇਲ ਆ ਇਹ।
ਹਾਂਜੀ, ਮਹੰਤ ਆ ਜੀ ਇਹ ਬਾਬਾ। ਹਾਂਜੀ ਹਾਂਜੀ, ਇਹ ਉਹ ਆ ਜੀ,
ਅੱਛਾ ਅੱਛਾ, ਸੇਵਾ ਕਰਨ ਵਾਸਤੇ ਰੱਖਿਆ।
ਸੇਵਾ ਕਰਨ ਵਾਸਤੇ ਰੱਖਿਆ ਜੀ।
ਅੱਛਾ, ਤੇ ਇਹਦਾ ਜ਼ੋਰ ਚੈੱਕ ਕਰਾ ਖਾਏ ਤੇ ਜ਼ੋਰ ਕਿੰਨਾ ਕੁ ਮਾੜਾ ਆ?
ਜ਼ੋਰ ਚੈੱਕ ਕਰਾ ਵੀ ਓਏ।
ਓਏ ਹੋਏ ਹੋਏ ਹੋਏ, ਇਹ ਤਾਂ ਜ਼ੋਰ ਬਹੁਤ ਆ।
ਤੁਸੀਂ ਕਰ ਲਓ ਫਿਰ ਜੱਜ ਹੋਣ ਬਈ।
ਅੱਛਾ, ਇਹ ਸੇਵਾ ਕਰਨ ਨੂੰ ਰੱਖਿਆ ਹੈ।
ਹਾਂਜੀ, ਇਹ ਸੇਵਾ ਕਰਨ ਲਈ ਰੱਖਿਆ ਜੀ। ਤੇ ਉਧਰ ਆਪਣੇ ਕੁੱਕੜ ਆ ਜੀ,
ਉਹ ਕੁੱਕੜ ਆ, ਉਹ ਦੇਖ। ਤੁਸੀਂ ਗਿਣੀ ਚੱਲਿਓ ਐਟਮਾਂ ਕਿੰਨੀਆਂ ਰੱਖੀਆਂ ਗੱਭਰੂ ਕੋਲੇ।
ਇਹ ਆਈ ਸੀ।
ਇਹਨਾਂ ਦੇ ਤਾਂ ਦਰਖਤਾਂ ਨੂੰ ਵੀ ਕੁੱਕੜ ਲੱਗਦੇ ਆ, ਉਹ ਦੇਖ ਦਰਖਤਾਂ ਤੇ ਕੁੱਕੜ ਫਿਰਦੇ ਆ।
ਇਹ ਤੇ ਮੋਰ ਵੀ ਹੋਣਗੇ। ਆਹ ਕੁੱਕੜ ਆ। ਇਹ ਮੋਰ ਵੀ ਹੋਣਗੇ, ਆ ਜਾਣਗੇ।
ਇਹ ਬਾਹਲਾ ਨੇੜਿਓਂ ਚੱਕਿਆ ਵਾ ਨਹੀਂ ਦਿਖਾ ਸਕਦੇ। ਆਹੋ, ਇਹ ਫੜਿਆ ਨਹੀਂ ਦਿਖਾ ਸਕਦੇ ਹੁੰਦੇ, ਬੈਨ ਹੋ ਜਾਂਦੀ ਹੈ ਵੀਡੀਓ। ਐਂ ਦਿਖਾ ਸਕਦੇ ਆ ਐਂ। ਜੇ ਆਪਾਂ ਚੱਕਿਆ ਵਾ ਕੁੱਕੜ ਦਿਖਾਉਂਦੇ ਆ ਨਾ ਤੇ ਉਹਦੀ ਵੀਡੀਓ ਬੈਨ ਹੋ ਜਾਂਦੀ ਹੈ।
ਹੂੰ ਹੂੰ ਬੈਨ ਹੋ
ਪਤਾ ਤੈਨੂੰ ਇਸ ਗੱਲ ਦਾ?
ਹਾਂਜੀ ਹਾਂਜੀ।
ਉਹ ਐਨੀਮਲ ਕਰੂਅਲਟੀ ਦਾ ਲਾ ਦਿੰਦੇ ਆ ਆਪਣੇ ਤੇ ਵੀ ਤੁਸੀਂ ਜਾਨਵਰਾਂ ਦੇ ਜ਼ੁਲਮ ਕਰਦੇ ਆ।
ਆਹ ਤੇ ਗਿਰ ਖੜੀ।
ਓਏ ਆਹ ਦੇਖੋ, ਇਹ ਲੈ ਦੇਖੋ, ਆਹ ਗਿਰ ਖੜੀ ਆ, ਗੁਜਰਾਤ ਦੀ ਨਸਲ ਆ ਹਨਾ।
ਹਾਂਜੀ ਹਾਂਜੀ,
ਇਹ ਗੁਜਰਾਤ ਦੇ ਵਿੱਚ ਇੱਕ ਜੰਗਲ ਆ ਗਿਰ,
ਉੱਥੋਂ ਨਿਕਲੀ ਆ
ਹਾਂ ਗਿਰ ਜੰਗਲ ਆ, ਜਿੱਥੇ ਹੁਣ ਵੀ ਅੱਜ ਵੀ ਸ਼ੇਰ ਉੱਥੇ ਹੈਗੇ ਆ। ਉਸ ਜੰਗਲ ਦੀ ਨਸਲ ਆ।
ਕਾ ਸ਼ੇਰ ਵਰਗਾ।
ਓਏ ਆਹ ਦੇਖੋ ਭਰਾਵੋ, ਕੱਲੀਆਂ ਗਾਈਆਂ ਨਹੀਂ ਰੱਖੀਆਂ।
ਇਹ ਆਪਾਂ ਬਾਹਰ ਕੱਢ ਕੇ।
ਇਹਦਾ ਨੱਕ ਠੰਡ ਨਾਲ ਹੀ ਲਾ ਲਾ ਕੇ ਨਸਲ ਹੀ ਇਹੋ ਜਿਹੀ ਆ।
ਨਹੀਂ, ਇਹ ਨਸਲ ਹੀ ਇਹੋ ਜਿਹੀ ਆ ਜੀ, ਇਹ ਰਾਕੇ ਦਾ ਸ਼ੁਰੂ ਤੋਂ ਹੀ ਇਹੋ ਜਿਹਾ ਲਾਲ।
ਹੂੰ ਅੱਛਾ, ਤੇ ਅੱਖਾਂ ਮੈਨੂੰ ਹੀ ਭੁਲੇਖਾ ਪੈਂਦਾ ਹੈ ਕਿਹਦੀਆਂ ਦੋ ਤਰ੍ਹਾਂ ਦੀਆਂ।
ਹਾਂਜੀ, ਔਡ ਆਈਜ਼ ਆ ਜੀ ਇਹ, ਇੱਕ ਨੀਲੀ ਆ, ਇੱਕ ਔਰੇਂਜ ਆ,
ਹਾਂ
ਔਡ ਆਈਜ਼ ਆ।
ਯਾਰ ਇਹ ਸੋਹਣਾ ਬੜਾ, ਮਸਲ ਮੁਸਲ ਬੜੇ ਆ ਇਹਦੇ।
ਹਾਂਜੀ, ਇਹ ਬਰੀਡ ਸਪੈਸ਼ਲੀ ਇਸੇ ਕੰਮ ਵਾਸਤੇ ਬਣੀ ਆ, ਸ਼ੋਅ ਵਾਸਤੇ।
ਮੈਂ ਤਾਂ ਕਿਹਾ ਤੁਹਾਡਾ ਘੋੜੀਆਂ ਵਾਲਾ ਬੰਦਾ ਹੀ ਇਕੱਲੀ ਜਿੰਮ ਲਾਉਂਦਾ, ਇਹ ਤਾਂ ਉਦੋਂ ਵੀ ਬਾਹਲੀ ਲਾਉਂਦਾ ਲੱਗਦਾ।
ਨਾਲੇ ਇੱਕ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਮਸਲਾ ਵਾਲੇ।
ਅੱਛਾ, ਵਿਖਾਵੇਂਗਾ ਹੋਰ ਕੁਛ?
ਹਾਂਜੀ, ਇੱਧਰ ਆਪਣੇ ਗ੍ਰੇਹਾਊਂਡ ਆ ਜੀ,
ਇੱਧਰ ਕੀ ਅੰਦਰ? ਲੈ ਓਏ ਆਹ ਦੇਖ, ਓਏ ਆਹ ਲੈ ਲੈ,
ਆ ਮਸਲ ਦੇਖਿਓ ਇਹਦੇ।
ਉਹ ਦੋ ਅੰਦਰ ਆ। ਲਿਆ ਵਿਖਾ ਕੇ ਇਹਦੇ ਮਸਲ ਕਰ ਗੱਲ।
ਉਹ ਭਰਾਵਾ ਕੁੱਤਾ ਹੀ ਬੜਾ ਚੰਗਾ ਓਏ।
ਇਹ ਜੀ ਇੰਪੋਰਟ ਕਰਾਏ ਵੇ ਆ ਆਪਣੇ ਆਇਰਲੈਂਡ ਤੋਂ।
ਅੱਛਾ
ਆ ਇਹਨਾਂ ਦੀ ਨਿਸ਼ਾਨੀ ਹੁੰਦੀ ਆ, ਕੰਨ ਤੇ ਮੋਹਰ ਹੁੰਦੀ ਆ ਇਹਨਾਂ ਦੇ।
ਅੱਛਾ, ਆਹ ਆਹ ਨਿਸ਼ਾਨੀ ਹੁੰਦੀ ਆ ਇਹਦੇ।
ਹਾਂਜੀ, ਤੇ ਆਪਣੇ ਪੰਜਾਬ 'ਚ ਸਿਰਫ ਤਿੰਨ ਕੁੱਤੇ ਆਏ ਆ ਜੀ ਬੈਲੀਮੈਕ ਕੈਨਲ ਚੋਂ।
ਅੱਛਾ,
ਇਹ ਡਾਇਰੈਕਟ ਬੈਲੀਮੈਕ ਕੈਨਲ ਚੋਂ ਆਇਆ ਵਾ ਕੁੱਤਾ।
ਤੇ ਆ ਆਹ ਆਹ ਇਹਦੇ ਚਾਚੇ ਤਾਏ ਦੇ ਮੁੰਡੇ ਆ ਕਿ ਸਾਕੇ ਧੀ ਪੁੱਤ ਆ?
ਇਹ ਜੀ ਅੱਡ ਆ ਜੀ, ਇਹ ਚੈਂਪੀਅਨਸ਼ਿਪ ਜਿੱਤਿਆ ਵਾ ਕੁੱਤਾ। ਚੈਂਪੀਅਨ ਆਫ ਚੈਂਪੀਅਨਸ਼ਿਪ ਹੁੰਦੀ ਆ, ਦਸਾਂ ਸਾਲਾਂ ਬਾਅਦ ਹੁੰਦੀ ਆ ਸ਼ਿਕਾਰੀ ਕੁੱਤਿਆਂ ਦੀ, ਇਹ ਉਹ ਜਿੱਤਿਆ ਵਾ ਚੈਂਪੀਅਨਸ਼ਿਪ।
ਹਾਂ ਹੂੰ ਅੱਛਾ, ਆਹਾ
ਹਾਂਜੀ, ਤੇ ਇਹ ਇਹਦਾ ਬੱਚਾ ਚੈਂਪੀਅਨਸ਼ਿਪ ਵਾਲਾ।
ਅੱਛਾ ਅੱਛਾ, ਇਹ ਉਹਦਾ ਬੱਚਾ।
ਹਾਂਜੀ, ਫੀਮੇਲ ਨਹੀਂ ਕੋਈ ਰੱਖੀ, ਫੀਮੇਲ ਪਿੰਡ ਵਾਲੇ ਘਰੇ ਆ ਜੀ।
ਫੀਮੇਲ ਨਹੀਂ ਕੋਈ ਰੱਖੀ?
ਇੱਥੇ ਫਿਰ ਥੋੜਾ ਜਿਹਾ ਹਲੇ ਕੈਨਲ ਸੈਟਅਪ ਕਰਨਾ।
ਆ ਭੱਜਦੇ ਦੀ ਆ। ਆਹ ਆ ਆ ਕਿਹੜੇ ਕੁੱਤੇ ਦੀ ਆ ਇਹ ਆਪਣਾ?
ਇਹ ਜਾਰਜੀਆ ਕੁੱਤਾ ਜੀ, ਐਕਸਪਾਇਰ ਹੋ ਗਿਆ ਆਪਣਾ।
ਅੱਛਾ, ਤੇ ਆਹ ਫੋਟੋ ਕਿਹੜੇ ਪਿੰਡ ਦੀ ਆ?
ਹਾਂਜੀ, ਇਹ ਜੀ ਆਪਣੇ ਘੋੜੀਏ ਭਜਾਏ ਸੀ ਕੁੱਤੇ, ਉਦੋਂ ਕੈਮਰੇ 'ਚ ਖਿੱਚੀ ਸੀ ਉਹਨਾਂ ਨੇ।
ਤੇ ਆਹ ਕਿੱਥੋਂ?
ਇਹ ਸਾਡਾ ਉਸਤਾਦ ਆ ਜੀ, ਇਹ ਹੁਸ਼ਿਆਰਪੁਰ ਕੋਲੇ ਪਿੰਡ ਦਾ ਕੋਟਲੀ ਰਾਈਆਂ।
ਅੱਛਾ, ਇਹਦੇ ਇਹ ਕੰਮ 'ਚ ਵੀ ਦਾ ਪੇਜ ਸਿੱਖਣੇ ਤੇ ਭੱਜਣਾ ਤਾਂ ਕੁੱਤੇ ਨੇ ਹੁੰਦਾ, ਤੇ ਇਹ 'ਚ ਬੰਦੇ ਨੇ ਕਾਹਦੇ ਦਾ ਸਿੱਖਣੇ ਆ?
ਹਾਂਜੀ ਹਾਂਜੀ, ਬੰਦੇ ਨੂੰ ਦਾ ਪੇਜ ਆਉਣੇ ਚਾਹੀਦੇ ਜੀ। ਇਹ ਆਪਣਾ ਵੱਡਾ ਬੇਟਾ, ਇਹ ਯੂ ਐਸ ਏ ਚ ਆਏ ਕੁੱਤੇ ਭੇਜਦਾ ਸਾਰੇ।
ਹਾਂ, ਅੱਛਾ,
ਹਾਂਜੀ
ਭੱਜਣਾ ਕੁੱਤੇ ਨੇ ਆ ਤੇ ਦਾ ਬੰਦੇ ਨੇ ਸਿੱਖਣੇ ਆ। ਹੂੰ, ਇਹ ਗੱਲ ਕਮਾਲ ਦੀ ਆ। ਅਸਲ ਦੇ ਵਿੱਚ ਇਹ ਤਾਂ ਭੱਜਦੇ ਆ ਕਿਉਂਕਿ ਬਾਪੂ ਹੁਣਾਂ ਦੀ ਆਗਿਆ ਦਿੱਤੀ ਹੋਈ ਆ।
ਹਾਂਜੀ, ਇਹਨਾਂ ਦੀ ਮਨਜ਼ੂਰੀ ਆ।
ਹੈਂ, ਜੇ ਇਹਨਾਂ ਦੀ ਕਿਰਤ ਕੀਤੀ ਆ, ਜ਼ਮੀਨਾਂ ਜਾਇਦਾਦਾਂ ਬਣਾਈਆਂ ਤਾਂ ਤਾਂ ਇੰਨਾ ਕੁਝ ਹੋਈ ਜਾਂਦਾ ਹਨਾ।
ਹਾਂਜੀ ਹਾਂਜੀ,
ਲਿਆ ਤੇਰੇ ਅੰਦਰਲੇ ਪਸ਼ੂਆਂ 'ਚ ਵੀ ਗੇੜਾ ਮਾਰ ਆਈਏ, ਫਿਰ ਆਪਾਂ ਸ਼ੂਟਿੰਗ ਸ਼ੁਰੂ ਕਰਦੇ ਆਂ।
ਆ ਜਾਓ।
ਫਿਰ ਆਪਾਂ ਆਪਾਂ ਦਿਖਾ ਦਈਏ ਵੀ ਮੱਝਾਂ ਦੀ, ਜੇ ਨੀਲਾ ਝੋਟਾ ਰੱਖਿਆ ਤਾਂ ਨੀਲੀਆਂ ਮੱਝਾਂ ਕਿੰਨੀਆਂ ਕੁ ਰੱਖੀਆਂ, ਉਹ ਵੀ ਦੇਖ ਲਈਏ ਬਾਈ ਕੋਲੋਂ ਆਪਾਂ।
ਹਾਂਜੀ,
ਅਮਰਤ, ਹੈਂ, ਕੋਈ ਨਵਾਂ ਮੁੰਡਾ ਇੰਸਪਾਇਰ ਹੀ ਹੋ ਜਾਂਦਾ ਹੁੰਦਾ ਦੇਖ ਕੇ।
ਹਾਂਜੀ ਹਾਂਜੀ।
ਉਹ ਸਪਰੀਤ ਕੱਢੀ ਜਾਂਦਾ ਕੈਮਰੇ ਕੂਮਰੇ।
ਹੂੰ। ਇੱਧਰ ਵੀ ਆ ਹਲੇ ਕੁੱਕੜ ਵੀ ਆ ਨਿੱਕੇ ਨਿੱਕੇ।
ਇੱਧਰ ਆ ਕਬੂਤਰ ਆ ਜੀ ਆਪਣੇ।
ਅੱਛਾ, ਨਿੱਕੇ ਵੀ ਹੈਗੇ ਆ।
ਇੱਥੇ ਆਪਾਂ ਕੇਰਲਾ ਚ ਕਬੂਤਰ ਮੰਗਾਏ ਵੇ ਆ ਜੀ।
ਹਾਂ, ਇਹ ਨਿੱਕੀ ਬਰੀਡ ਰਹਿੰਦੀ ਆ।
ਇਹ ਸਪੈਨਿਸ਼ ਚਰੇਰੇ ਵੱਜਦੇ ਆ, ਇਹਨਾਂ ਦੀ ਢੂਈ ਤੇ ਫੁੱਲ ਬਣੇ ਹੁੰਦੇ ਆ।
ਅੱਛਾ,
ਆਹ
ਉਹ ਅੱਛਾ, ਉਹ ਮੈਂ ਤਾਂ ਕਿਹਾ ਬੈਠਣ ਨਾ ਹੋ ਗਿਆ ਕਿਤੇ, ਜਿਵੇਂ ਸਰਾਣੇ ਤੇ ਪੈਣ ਨਾ ਕਸੂਤੇ ਵਾਲ ਜੇ ਕਸੂਤੇ ਹੋ ਜਾਂਦੇ ਹੁੰਦੇ ਆ।
ਨਾ ਜੀ ਨਾ ਜੀ, ਇਹ ਸਪੈਸ਼ਲ ਬਰੀਡ ਹੀ ਇਦਾਂ ਦੀ ਹੈ ਜੀ।
ਮਾੜਾ ਜਿਹਾ ਇੱਕ ਬਾਹਰ ਕੱਢ ਸਕਦਾ?
ਹਾਂਜੀ, ਕੱਢ ਲੈਂਦੇ।
ਅੱਛਾ, ਐਵੇਂ ਆ ਗੱਲਬਾਤ।
ਆਹ ਦੇਖੋ ਜੀ, ਢੂਈ ਤੇ ਫੁੱਲ ਆ ਇਹਨਾਂ ਦੇ।
ਅੱਛਾ ਅੱਛਾ, ਸਪੈਸ਼ਲ ਫੁੱਲ ਹੀ ਬਣਿਆ ਹੋਇਆ।
ਹਾਂਜੀ, ਤੇ ਅਮਰੀਕਨ ਕਬੂਤਰ ਆ ਇਹਨਾਂ ਦੇ ਵਿੱਚ ਇੱਥੇ ਆਪਣੇ ਅਮਰੀਕਨ।
ਚਲੋ ਜੀ, ਤੇ ਆਹ ਦੋ ਨਸਲਾਂ ਦੇ ਨਹੀਂ ਵਿੱਚ ਬਾੜੇ ਪਏ, ਤੇ ਇਹ ਮਿਕਸ ਹੋ ਜਾਣਗੇ ਮੁੜ ਕੇ?
ਆ ਅਮਰੀਕਨ ਫੈਂਟਲ ਆ ਜੀ। ਨਹੀਂ ਮਿਕਸ ਹੁੰਦੇ ਜੀ, ਇਹ ਆ ਵੱਡੇ ਜੋੜੀ ਆ।
ਅੱਛਾ,
ਹਾਂਜੀ, ਥੱਲੇ ਆਪਣੇ ਕੋਲੇ ਕੋਸ਼ ਆਮੂ ਆ, ਟੇਬਲ ਫਾਈਟਰ ਵੱਜਦੇ ਆ।
ਤੇ ਇੱਕ ਉਹਦੇ ਥੱਲੇ ਜੇ ਇੱਕ ਹੋਰ ਫਿਰਦਾ,
ਉਹ ਕੋਸ਼ ਆ, ਉਹ ਨਿੱਕੇ ਹੀ ਰਹਿੰਦੇ ਆ।
ਉਹ ਕੋਸ਼ ਆਮੂ ਆ ਜੀ, ਕੁੱਕੜ ਆ ਉਹ।
ਹੂੰ, ਉਹ ਛੋਟੇ ਸੀਲ ਆ, ਹਾਂ।
ਉਹ ਉਹ ਕੁੱਕੜ ਹੈ।
ਹਾਂਜੀ, ਛੋਟੇ ਸੀਲ ਵੱਜਦੇ ਆ ਉਹ ਆਪਣੇ ਕਹਿੰਦੇ ਆ, ਉਦਾਂ ਕੋਸ਼ ਆਮੂ ਆ ਉਹ।
ਹਾਂ, ਉਹ ਜਿਹੜਾ ਕਾਲਾ ਤੇ ਉਹ ਗਰੇ ਜਿਹਾ ਫਿਰਦਾ।
ਹਾਂਜੀ, ਨਾਲ ਤਿੰਨ ਚਿੱਟੇ ਵੀ ਆ, ਪੰਜ ਆ।
ਚਲੋ ਮਗਰੋਂ ਪੜਦੇ ਨਾ ਦੇਖਾਂਗੇ।
ਹਾਂਜੀ,
ਆ ਜਾਓ। ਇਹ ਇੱਕ ਆ ਇਹ ਆ ਹੋਰ ਨਸਲ ਆ।
ਇਹ ਬਾਲ ਬੈਂਟਮ ਆ ਜੀ।
ਇਹ ਬੈਂਟਮ ਆ ਗਏ।
ਇਹ ਵੀ ਫੈਂਸੀ ਬਰੀਡ ਹੀ ਹੈ ਜੀ। ਇਹਨਾਂ ਦੇ ਸਾਰੇ।
ਮੈਨੂੰ ਤਾਂ ਇਹ ਲੱਗਦਾ ਵੀ ਰੱਖਣ ਨਾਲੋਂ ਇਹ ਚੇਤੇ ਰੱਖਣੇ ਵੀ ਔਖੇ ਆ ਇੰਨੇ। ਹੈਂ, ਪਿੰਜਰੇ 'ਚ ਵੀ ਆਪਾਂ ਜਾਨਵਰ ਨਹੀਂ ਦਿਖਾ ਸਕਦੇ ਤੜਿਆ ਵਾ, ਉਹ ਵੀ ਆਪਣਾ YouTube ਤੇ ਚੱਕਰ ਪੈਂਦਾ।
ਹਾਂਜੀ। ਹੂੰ।
ਜੇ ਮੰਨ ਲਓ ਮੈਂ ਪਿੰਜਰੇ 'ਚ ਬਾਹਲਾ ਦਿਖਾਉਣਾ ਨਾ, ਤਾਂ ਉਹਦਾ ਵੀ ਚੱਕਰ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ YouTube ਦੀਆਂ ਆਹ ਦੇਖੋ ਕਿੰਨੀਆਂ ਨੀਲੀਆਂ ਖੜੀਆਂ, ਦੇਖੋ।
ਆਪਦੀਆਂ।
ਇਹ ਆਪਾਂ ਜਿਹੜਾ ਝੋਟਾ ਏ ਉਹ ਇਸੇ ਚੱਕਰ 'ਚ ਹੀ ਹੋਰ ਲਿਆਂਦਾ, ਕਿਉਂਕਿ ਆਹ ਨੀਲੀਆਂ ਹੋਰ ਨਸਲ ਦੀਆਂ।
ਹਾਂਜੀ, ਆਪਾਂ ਸਾਰੇ ਹੋਰ ਬਲੱਡ ਲਾਈਨ ਦਾ ਝੋਟਾ ਲਿਆਂਦਾ, ਟੋਟਲੀ ਜਮਾ ਡਿਫਰੈਂਟ ਬਲੱਡ ਲਾਈਨ ਆ ਉਹਦੀ। ਤੇ
ਇਹ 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 ਕਿਹੜੀ ਆ ਆਪਣੇ ਕੋਲ ਜਿਹੜੀ ਆ ਆਹ ਬਲੱਡ ਲਾਈਨ ਆ, ਇਹ ਕਿਹੜੀ ਆ?
ਇਹ ਜੀ ਇਹਨਾਂ ਦੀ ਸਾਰਿਆਂ ਦੀ ਮਾਂ ਇੱਕੋ ਹੀ ਸੀਗੀ, ਮੰਨ ਕੇ ਚੱਲੋ ਇਹ ਦੋ ਆ ਤਿੰਨ ਵੱਡੀਆਂ ਝੋਟੀਆਂ ਜੀ, ਵੱਡੀਆਂ ਮੱਝਾਂ, ਇਹਨਾਂ ਦੀ ਮਾਂ ਇੱਕ ਹੀ ਸੀਗੀ।
ਹਾਂ ਹੂੰ
ਉਦੋਂ ਗਾਂਹ ਇਹਨਾਂ ਦੀਆਂ ਕੱਟੀਆਂ ਤਿਆਰ ਹੋ ਗਈਆਂ।
ਹੂੰ
ਹੁਣ ਇਹਨਾਂ ਦੀ ਮਾਂ ਇੱਕ ਕਰਕੇ ਆਪਾਂ ਇਹਨਾਂ ਦਾ ਬੱਚਾ ਘਰੇ ਤਿਆਰ ਨਹੀਂ ਕਰ ਸਕਦੇ ਸੀਗੇ ਕਿ ਇਨਬਰੀਡਿੰਗ ਹੋ ਜਾਂਦੀ ਆ ਉਹ 'ਚ।
ਹੂੰ ਹੂੰ
ਤੇ ਆਪਾਂ ਜਮਾਂ ਹੀ ਡਿਫਰੈਂਟ ਬਲੱਡ ਲਾਈਨ ਦਾ ਬੱਚਾ ਲੈ ਕੇ ਆਂਦਾ ਕਿ।
ਹਾਂ, ਜਿਹੜਾ ਉਹ ਕੰਡੇ ਵਾਲੀ ਲਾਈਨ ਆ ਗਈ।
ਹਾਂਜੀ, ਤੇ ਆਪਣੇ ਕੋਲੇ ਸਾਰੀਆਂ ਬਲੱਡ ਲਾਈਨ ਦੇ ਮੱਝਾਂ ਖੜੀਆਂ, ਜਿਵੇਂ ਆ ਗਹਿਰੀ ਵਾਲੇ ਦੀ ਹੋ ਗਈ, ਉਹ ਬੱਲੂ ਟੂ ਦੀ ਆ, ਆਹ ਬਾਬਰ ਝੋਟੇ ਦੀ ਆ ਜੀ, ਤੇ ਆਹ ਹੈਗੀ ਸਟਾਰ ਦੀ ਜਿਹੜੀ ਜਮਾਂ ਲਾਸਟ ਤੇ ਖੜੀ ਆ।
ਹੂੰ ਹੂੰ ਹੂੰ
ਤੇ ਆਪਣੇ ਕੋਲ ਕੰਡੇ ਵਾਲੇ ਦੀ ਵੀ ਝੋਟੀ ਆ ਜੀ, ਇਹ ਖੀਰੀ ਆ।
ਹੂੰ ਆਹ ਕੰਡੇ ਵਾਲੇ ਦੀ ਹੈ।
ਹਾਂਜੀ, ਇਹ ਬਖਸ਼ ਦੀ ਭੈਣ ਹੀ ਆ ਗਈ।
ਹੂੰ ਹੂੰ
ਆਹ ਬੱਚੇ ਖੜੇ ਆ ਮੱਝਾਂ ਦੇ ਆਪਣੀਆਂ ਦੇ ਜੀ।
ਸਾਰੀਆਂ ਨੀਲੀਆਂ, ਮੋਹਰਾ ਕੋਈ ਵੀ ਹੈ ਨਹੀਂ ਟੋਟਲ, ਤਾਂ ਹੀ ਝੋਟਾ ਲਿਆਂਦਾ।
ਹਾਂਜੀ, ਟੋਟਲੀ ਨੀਲੀਆਂ ਜੀ, ਤਾਂ ਹੀ ਝੋਟਾ ਲਿਆਂਦਾ ਜੀ। ਬਾਰਾਂ ਸਾਲ ਹੋ ਗਏ ਜੀ ਡੈਡੀ ਜੀ ਨੂੰ ਇੱਧਰ ਆਏ ਨੂੰ।
ਤੇ ਵੀ ਜਿਹੜੇ ਤੇ ਇਧਰਲੇ ਪਾਸੇ ਜਿਹੜੀ ਇੰਨੀ ਸੰਗਤ ਇਕੱਠੀ ਹੋਈ ਆ, ਇਹਦਾ ਕਾਰਨ ਆ ਵੀ ਉਹ ਜਿਹੜਾ ਝੋਟਾ ਜਿੱਤਿਆ ਉਹ ਉਹਦੇ।
ਉਹਦੀ ਪਾਰਟੀ ਚੱਲ ਰਹੀ ਹੈ ਜੀ, ਜਿਵੇਂ ਕਿ ਆਪਣਾ ਜਿੱਦਣ ਝੋਟਾ ਜਿੱਤਦਾ ਉਦਣ ਮੈਂ ਕਿਹਾ ਨਾਲੇ ਤਾਂ ਵੀਡੀਓ ਬਣਵਾ ਲਾਂਗੇ ਤੇ ਨਾਲੇ ਸਾਰੇ ਜਾਣਿਆਂ ਨੂੰ ਪਾਰਟੀ ਕਰ ਦਾਂਗੇ।
ਹੂੰ ਹਾਂ,
ਸਾਰੇ ਪਾਰਟੀ ਮੰਗਦੇ ਸੀਗੇ ਤੇ ਕੀ ਸਾਰਿਆਂ ਦੀ ਇੱਜ਼ਤ ਹੋ ਜੂਗੀ, ਅਗਲੇ ਕਹਿਣਗੇ ਮਾਨ ਤਾਨ ਕਰਤਾ।
ਸਹੀ ਹੋ ਗਿਆ। ਹਾਂ, ਕਿਉਂਕਿ ਸਪੋਰਟ ਆਪਣੀ ਸਾਰੇ ਲੋਕਾਂ ਨੇ ਕੀਤੀ ਹੈ।
ਹਾਂਜੀ।
ਹੁਣ ਆਪਾਂ ਵੀਡੀਓ ਸ਼ੂਟ ਕਰੀਏ।
ਬਾਦਲ ਕਾ ਹਾਂਜੀ,
ਲੈ ਵੀ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੂਟ। ਲਿਆ ਵੀ ਪ੍ਰੀਤ ਕੈਮਰਾ ਚੱਕ ਪੁੱਤ, ਤੇ ਇਹ 'ਚ ਵੀ ਨੰਬਰ ਆਪਾਂ ਬਾਈ ਹੁਣਾਂ ਨੂੰ ਬਾਈ ਹੁਣਾਂ ਦਾ ਦੇ ਦਿੰਨੇ ਆ। ਝੋਟਾ ਦੇਖੋ ਤੁਸੀਂ, ਇੱਕ ਗੱਲ ਹੋਰ ਦੇਖੋ, ਇਹਨਾਂ ਨੇ ਪਾਉਣਾ ਸੀ ਚਾਰ ਦੰਦ 'ਚ, ਤੇ ਚਾਰ ਦੰਦ ਜਿੱਦੇ ਤੁਰਨ ਲੱਗੇ ਤੇ ਇਹ ਇੱਕ ਦੰਦ ਤੋੜ ਗਿਆ, ਇਸ ਕਰਕੇ ਇਹਨਾਂ ਨੂੰ ਪਾਉਣਾ ਪੈ ਗਿਆ ਵੱਡੇ ਝੋਟਿਆਂ 'ਚ। ਤੇ ਇਹ ਵੱਡੇ ਝੋਟਿਆਂ ਦੇ ਵਿੱਚ ਵੀ ਐਡੇ ਵੱਡੇ ਮੇਲੇ ਤੋਂ ਆਲ ਇੰਡੀਆ ਦੇ ਵਿੱਚੋਂ ਆਏ ਹੋਏ ਜਾਨਵਰਾਂ ਦੇ ਵਿੱਚੋਂ ਇਹ ਬਣ ਗਿਆ ਚੈਂਪੀਅਨ, ਪਹਿਲੇ ਨੰਬਰ ਤੇ ਇਹ ਝੋਟਾ ਗਿਆ ਆ ਸੱਜਣੋ।
ਚੈਂਪੀਅਨ ਬਾਈ।
ਇਸ ਕਰਕੇ ਐਡੇ ਵੱਡੇ ਕੁਨਬੇ ਨੂੰ ਪਾਰਟੀ ਦਿੱਤੀ ਜਾ ਰਹੀ ਹੈ ਅੱਜ ਗੱਭਰੂ ਵੱਲੋਂ। ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਫਿਰ ਆਪਾਂ ਇੱਕ ਵਧੀਆ ਜੀ ਘੈਂਟ ਜੀ ਇੰਟਰਵਿਊ ਕਰਕੇ ਤੇ ਉਹ ਪਾਉਂਦੇ ਆਪਾਂ YouTube ਤੇ। ਜਿਉਂਦੇ ਰਹੋ।